ਇਹ ਘਰ ਆ ਮੇਰਾ, ਇਹ ਮੇਰੇ ਘਰ ਕੁੜੀਆਂ ਦੇ ਨਾਂ ਕਰਤਾ ਸੀ। ਇਹ ਤੰਗ ਕਰਦਾ ਸੀ ਤੇ ਮੈਂ ਕੁੜੀਆਂ ਦੇ ਨਾਂ ਕਰਤਾ। ਹੁਣ ਇਹਨੇ ਕਿੰਨੇ ਦਿਨ ਦਾ ਕਲੇਸ਼ ਪਾਇਆ ਹੈ ਵੇ, ਤੂੰ ਕਿਉਂ ਵੰਡ ਕੁੜੀਆਂ ਨੂੰ ਦਿੱਤਾ ਸੀ? ਰੋਜ਼ ਕਲੇਸ਼ ਕਰਦਾ ਸੀ ਮੇਰੇ ਨਾਲ।
ਕੌਣ ਹੈ ਇਹ ਜਿਹੜਾ ਕਲੇਸ਼ ਕਰਦਾ?
ਇਹ ਮੁੰਡਾ ਦੀਪਕ।
ਕੀ ਨਾਂ ਦਾ? ਅੱਛਾ, ਕੀ ਨਸ਼ਾ ਪੱਤਾ ਕਰਦਾ ਹੈ?
ਹਾਂ, ਸ਼ਰਾਬ ਪੀਂਦਾ।
ਤੇ ਇਹ ਤੁਹਾਨੂੰ ਕੁੱਟ ਕੇ ਕੱਢਿਆ ਘਰੋਂ ਹੁਣ?
ਹਾਂ, ਅੱਜ ਕਹਿੰਦਾ ਮੇਰੇ ਕੱਪੜੇ ਤੇਰੇ ਘਰੋਂ ਬਾਹਰ ਕੱਢ ਦੇ, ਕੱਪੜੇ ਸੁੱਟੇ ਹੋਏ ਆ, ਉੱਥੇ ਪਏ ਆ ਕੱਪੜੇ ਮੇਰੇ, ਘਰ ਹੀ ਪਏ ਆ ਬਾਹਰ ਕੱਪੜੇ।
ਕਿਦਾਂ ਦਾ?
ਕੱਪੜੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ, ਤੈਨੂੰ ਘਰ ਨਹੀਂ ਕਹਿੰਦਾ ਵੜਨ ਦੇਣਾ ਅੱਜ।
ਘਰੋਂ ਬਾਹਰ ਕੱਢਿਆ ਹੋਇਆ?
ਦੀਪੂ ਦਾ ਹੀ ਕਲੇਸ਼ ਹੈ, ਦੀਪੂ ਮੇਰੇ ਨਾਲ ਦਾ।
ਰਾਤੀ ਕੋਈ ਪੈਸੇ ਵੀ ਤੁਹਾਡੇ ਕੋਲ ਖੋਏ ਉਹਨੇ?
ਮੇਰੇ ਕੋਲ ਕੱਲ੍ਹ ਪੈਸੇ ਵੀ ਲਏ 4000 ਰੁਪਏ।
ਤੇ ਰਾਤ ਕੁੱਟਮਾਰ ਵੀ ਕੀਤੀ ਤੁਹਾਡੀ?
ਹਾਂ, ਰਾਤੀ ਲੜਾਈ ਬੜੀ ਪਾਈ, ਸਾਰੀ ਰਾਤ ਸੌਣ ਨਹੀਂ ਦਿੱਤਾ।
ਕੁੱਟਿਆ ਤੁਹਾਨੂੰ?
ਹਾਂ, ਕੁੱਟਿਆ।
ਦੇਖੋ, ਇਹਨਾਂ ਨੇ ਨਾ ਰਜਿਸਟਰੀ ਕੀਤੀ ਆ ਜੀ 2022 ਦੀ ਕੁੜੀਆਂ ਨਾਲ 4 ਮਰਲੇ ਦੀ।
ਹਾਂਜੀ।
ਇਹ ਸਾਨੂੰ ਘਰੋਂ ਕੱਢਦੇ ਆ, ਅਸੀਂ ਘਰੋਂ ਕੱਢਦੇ ਆ ਤੇ ਅਸੀਂ ਨਿਕਲਦੇ ਨਹੀਂ ਕਿਉਂਕਿ ਸਾਨੂੰ ਜੱਜ ਸਾਹਿਬ ਨੇ ਸਟੇ ਦਿੱਤਾ।
ਨਹੀਂ, ਇਹ ਥਾਂ ਕਿੰਨਾ ਸੀਗਾ ਜੀ ਜਿਹੜਾ?
ਸਾਡਾ ਕੋਰਟ ਕੇਸ ਚੱਲ ਰਿਹਾ। 4 ਮਰਲੇ, ਇੱਕ ਮਰਲੇ ਦੀ ਦੁਕਾਨ, 3 ਮਰਲੇ ਥਾਂ ਹੈ।
ਇਹ ਤੁਹਾਡੇ ਪਿਤਾ ਜੀ ਦਾ ਥਾਂ ਸੀ?
ਇਹ ਸਾਡੇ ਪਿਤਾ ਜੀ ਨੇ ਮਾਤਾ ਜੀ ਦੇ ਨਾਂ ਕਰਾਇਆ,
ਮਾਤਾ ਜੀ ਨੇ, ਤੇ ਮਾਤਾ ਜੀ ਨੇ ਗਾਂਹ ਆਪਣੀਆਂ ਕੁੜੀਆਂ ਦੇ ਨਾਂ ਕਰਤਾ, ਤੁਹਾਡੇ ਨਾਲ?
ਕੁੜੀਆਂ ਨਾਲ ਕਰਤਾ, ਕੁਛ ਨਹੀਂ ਹੈਗਾ।
ਅੱਛਾ, ਇਸੇ ਗੱਲ ਨੂੰ ਲੈ ਕੇ ਲੜਾਈ ਚੱਲਣ ਦੀ।
ਹਾਂਜੀ, ਇਸੇ ਗੱਲ ਤੋਂ ਇਹ ਕਬਜ਼ਾ ਕਰਨ ਆਏ ਹੀ ਥਾਂ ਤੇ। ਅਸੀਂ ਮਾਨਯੋਗ ਅਦਾਲਤ ਚਲ ਗਏ, ਉਹਨਾਂ ਨੇ ਸਾਨੂੰ ਸਟੇ ਦਿੱਤਾ। ਅੱਜ 1.5 ਸਾਲ ਹੋ ਗਿਆ ਸਾਡਾ ਕੋਰਟ ਕੇਸ ਚੱਲ ਰਿਹਾ।
ਹੁਣ ਇੱਕ ਬੇਨਤੀ ਹੈ ਕਿ ਰਾਤ ਤੁਸੀਂ ਸ਼ਰਾਬ ਪੀ ਕੇ ਮਾਤਾ ਜੀ ਦੀ ਕੁੱਟਮਾਰ ਕੀਤੀ?
ਨਹੀਂ ਜੀ ਨਹੀਂ, ਇਹ ਇਲਜ਼ਾਮ ਝੂਠੇ ਆ, ਬਿਲਕੁਲ ਝੂਠੇ ਆ। ਵੇਖੋ, ਕੋਈ ਉਹਨਾਂ ਦੇ ਕੋਈ ਦਾਗ ਨਹੀਂ, ਕੁਛ ਨਹੀਂ, ਇਹ ਬਿਲਕੁਲ ਝੂਠ ਮਾਰਦੇ ਆ। ਸਾਡੇ ਕੋਲ ਇਹਨਾਂ ਦੀਆਂ ਰਿਕਾਰਡਿੰਗਾਂ ਹੈਗੀਆਂ। ਇਹ ਜਾਣ ਕੇ ਕੁੜੀਆਂ ਨੂੰ ਆਂਦੀਆਂ ਤੂੰ ਡਿੱਗ ਪਈ, ਅਸੀਂ ਇੱਥੇ ਥਾਣੇ ਦੀ ਕਾਰਵਾਈ ਕਰਾਵਾਂਗੇ।
ਮੇਰਾ ਨਾਮ ਕਮਲੇਸ਼ ਰਾਣੀ।
ਕਿਹੜਾ ਪਿੰਡ ਹੈ ਜੀ?
ਨਾਲ ਖਾਲੇ ਦਾ ਇਹੋ ਹੈ।
ਕੀ
ਤੇ ਕੀ ਗੱਲ ਹੋਈ ਹੈ ਜੀ?
ਇਹ ਘਰ ਆ ਮੇਰਾ, ਇਹ ਮੇਰੇ ਘਰ ਕੁੜੀਆਂ ਦੇ ਨਾਂ ਕਰਤਾ ਸੀ। ਇਹ ਤੰਗ ਕਰਦਾ ਸੀ ਤੇ ਮੈਂ ਕੁੜੀਆਂ ਦੇ ਨਾਂ ਕਰਤਾ। ਹੁਣ ਇਹਨੇ ਕਿੰਨੇ ਦਿਨ ਦਾ ਕਲੇਸ਼ ਪਾਇਆ ਹੈ ਵੇ, ਤੂੰ ਕਿਉਂ ਵੰਡ ਕੁੜੀਆਂ ਨੂੰ ਦਿੱਤਾ ਸੀ? ਰੋਜ਼ ਕਲੇਸ਼ ਕਰਦਾ ਸੀ ਮੇਰੇ ਨਾਲ।
ਕੌਣ ਹੈ ਇਹ ਜਿਹੜਾ ਕਲੇਸ਼ ਕਰਦਾ?
ਇਹ ਮੁੰਡਾ ਦੀਪਕ।
ਕੀ ਨਾਂ ਦਾ? ਅੱਛਾ, ਕੀ ਨਸ਼ਾ ਪੱਤਾ ਕਰਦਾ ਹੈ?
ਹਾਂ, ਸ਼ਰਾਬ ਪੀਂਦਾ।
ਤੇ ਇਹ ਤੁਹਾਨੂੰ ਕੁੱਟ ਕੇ ਕੱਢਿਆ ਘਰੋਂ ਹੁਣ?
ਹਾਂ, ਅੱਜ ਕਹਿੰਦਾ ਮੇਰੇ ਕੱਪੜੇ ਤੇਰੇ ਘਰੋਂ ਬਾਹਰ ਕੱਢ ਦੇ, ਕੱਪੜੇ ਸੁੱਟੇ ਹੋਏ ਆ, ਉੱਥੇ ਪਏ ਆ ਕੱਪੜੇ ਮੇਰੇ, ਘਰ ਹੀ ਪਏ ਆ ਬਾਹਰ ਕੱਪੜੇ।
ਕਿਦਾਂ ਦਾ?
ਕੱਪੜੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ, ਤੈਨੂੰ ਘਰ ਨਹੀਂ ਕਹਿੰਦਾ ਵੜਨ ਦੇਣਾ ਅੱਜ।
ਘਰੋਂ ਬਾਹਰ ਕੱਢਿਆ ਹੋਇਆ? ਤੇ ਹੁਣ ਕੀ ਚਾਹੁੰਦੇ ਕੀ ਤੁਸੀਂ?
ਮੈਂ ਕਿਹਾ ਮੈਂ ਆਪਣਾ ਫੈਸਲਾ ਚਾਹੁੰਦੀ, ਆਪਣਾ ਘਰ ਚਾਹੁੰਦੀ ਹਾਂ, ਮੇਰਾ ਘਰ ਮੈਨੂੰ ਮਿਲੇ।
ਕੋਈ ਦਰਖਾਸਤ ਦਿੱਤੀ ਜੀ ਇਸ ਸੰਬੰਧੀ?
ਦਰਖਾਸਤ ਦਿੱਤੀ, ਅੱਜ SHO ਸਾਹਿਬ ਨੇ ਮੈਨੂੰ ਮੇਰੀ ਸੁਣੀ ਹੈ।
ਅੱਛਾ, ਤੇ ਹੁਣ ਕੀ ਮੰਗ ਕੀ ਕਰਦੇ ਆ SHO ਤੋਂ? ਕਿ
ਹੁਣ ਵੇਖੋ, ਹੁਣ ਉਹ ਇਹਨੇ ਕਿਸੇ ਸੁੱਖੇ ਨੂੰ ਸੱਦ ਕੇ ਤੇ ਕਹਿੰਦਾ ਅਸੀਂ ਫੈਸਲਾ ਕੱਲ੍ਹ ਕਰਾਂਗੇ, ਅੱਜ ਕੱਲ੍ਹ ਫੈਸਲਾ ਕਹਿੰਦਾ ਕਰਨਾ।
ਤੁਹਾਡੇ ਕਿੰਨੇ ਬੱਚੇ ਕਿੰਨੇ ਆ ਜੀ?
ਬੱਚੇ ਤਿੰਨ, ਦੋ ਕੁੜੀਆਂ ਤੇ ਇੱਕ ਮੁੰਡਾ।
ਤੇ ਇਹ ਮੁੰਡਾ ਕੱਲਾ ਕੱਲਾ ਹੀ ਜਿਹੜਾ ਵਿਆਹਿਆ ਵਾ?
ਹਾਂ, ਇਕੱਲਾ ਇਕੱਲਾ। ਵਿਆਹ, ਦੋ ਮੁੰਡੇ ਆ।
ਅੱਛਾ, ਤੇ ਤੁਹਾਨੂੰ ਵੀ ਇਹ ਬੁੱਢੇ ਬਾਰੇ ਘਰ ਵਾਲਾ ਤੁਹਾਡਾ ਕੀ ਕਰ?
ਮੈਨੂੰ ਬਹੁਤ ਬਹੁਤ ਹੈਂ, ਉਹ ਮਰ ਗਏ, 20 ਸਾਲ ਹੋ ਗਏ।
ਘਰ ਵਾਲਾ 20 ਸਾਲ ਹੋ ਗਏ। ਹੋਰ ਡੀਪੂ ਵੀ ਤੁਹਾਡੇ ਕੋਲ ਆ?
ਹਾਂ, ਮੇਰੇ ਕੋਲ ਡੀਪੂ ਹੈਗਾ। ਅੱਜ ਮੈਂ ਡੀਪੂ ਵੰਡ ਕੇ ਆਈ ਹਾਂ।
ਤੇ ਡੀਪੂ ਦਾ
ਡੀਪੂ ਦਾ ਹੀ ਕਲੇਸ਼ ਹੈ, ਡੀਪੂ ਮੇਰੇ ਨਾਲ ਦਾ।
ਰਾਤੀ ਕੋਈ ਪੈਸੇ ਵੀ ਤੁਹਾਡੇ ਕੋਲ ਖੋਏ ਉਹਨੇ?
ਮੇਰੇ ਕੋਲ ਕੱਲ੍ਹ ਪੈਸੇ ਵੀ ਲਏ 4000 ਰੁਪਏ।
ਤੇ ਰਾਤ ਕੁੱਟਮਾਰ ਵੀ ਕੀਤੀ ਤੁਹਾਡੀ?
ਹਾਂ, ਰਾਤੀ ਲੜਾਈ ਲੜਾਈ ਬੜੀ ਪਾਈ, ਸਾਰੀ ਰਾਤ ਸੌਣ ਨਹੀਂ ਦਿੱਤਾ।
ਕੁੱਟਿਆ ਤੁਹਾਨੂੰ?
ਹਾਂ, ਕੁੱਟਿਆ।
ਤੁਹਾਡੀ ਮਾਤਾ ਨੇ ਦੋਸ਼ ਲਾਏ ਕਿ ਤੁਸੀਂ ਸ਼ਰਾਬ ਪੀ ਕੇ ਉਹਨਾਂ ਦੀ ਕੁੱਟਮਾਰ ਕਰਦੇ ਤੇ ਉਹਨਾਂ ਦੀ ਜਿਹੜੀ ਦੁਕਾਨ ਨੂੰ ਵੀ ਜਿੰਦਰਾ ਮਾਰਿਆ ਹੋਇਆ।
ਨਹੀਂ ਨਹੀਂ ਜੀ, ਇਹੋ ਜਿਹਾ ਕੋਈ ਨਹੀਂ। ਅਸੀਂ ਕਦੀ ਇਹਨੂੰ ਹੱਥ ਨਹੀਂ ਲਾਇਆ, ਕੁਛ ਨਹੀਂ ਕੀਤਾ। ਇਹ ਆਪ ਹੀ ਸਭ ਕੁਝ ਕਰਦੇ ਆ। ਇਹਨਾਂ ਦਾ ਯਾਨੀ ਕਿ ਤੁਸੀਂ ਗਿਣੋ ਡੀਪੂ ਕਰਨ ਵੀ ਆ ਉਮਰ ਨਹੀਂ ਹੈਗੀ ਇਹਨਾਂ ਦੀ ਡੀਪੂ ਕਰਨ ਦੀ, ਕਿ ਡੀਪੂ ਕਰਨ ਵੀ ਆਪ ਜਾਣਦੇ ਆ। ਅਸੀਂ ਇਹਨਾਂ ਨੂੰ ਰੋਕਦੇ ਆ ਕਿ ਤੁਸੀਂ ਨਾ ਜਾਓ, ਕਿਤੇ ਡਿੱਗ ਪਓਗੇ। ਇਹ ਵਿੱਦ ਕੇ ਜਾ ਰਹੇ ਆ ਤੇ ਫਿਰ ਘਰ ਆਣ ਕੇ ਸਾਡਾ ਝੂਠਾ ਨਾਂ ਲਾ ਰਹੇ ਆ।
ਕਾਰਨ ਕੀ ਹੈ ਜੀ? ਕਾਰਨ ਕੀ ਹੈ ਜੀ?
ਤੂੰ ਜਿੰਨੇ ਮਰਜ਼ੀ
ਕਾਰਨ ਕੀ ਹੈ ਜੀ?
ਕਾਰਨ ਇਹ ਹੈ ਜੀ, ਵੇਖੋ, ਇਹਨਾਂ ਨੇ ਨਾ ਰਜਿਸਟਰੀ ਕੀਤੀ ਆ ਜੀ 2022 ਦੀ ਕੁੜੀਆਂ ਨਾਲ 4 ਮਰਲੇ ਦੀ।
ਹਾਂਜੀ।
ਇਹ ਸਾਨੂੰ ਘਰੋਂ ਕੱਢਦੇ ਆ। ਅਸੀਂ ਘਰੋਂ ਕੱਢਦੇ ਆ ਤੇ ਅਸੀਂ ਨਿਕਲਦੇ ਨਹੀਂ, ਕਿਉਂਕਿ ਸਾਨੂੰ ਜੱਜ ਸਾਹਿਬ ਨੇ ਸਟੇ ਦਿੱਤਾ।
ਠੀਕ ਹੈ।
ਅਸੀਂ ਕੋਰਟ, ਸਾਡਾ ਕੋਰਟ ਕੇਸ ਚੱਲ ਰਿਹਾ।
ਇਹ ਥਾਂ ਕਿੰਨਾ ਸੀਗਾ ਜੀ ਜਿਹੜਾ?
4 ਮਰਲੇ, ਇੱਕ ਮਰਲੇ ਦੀ ਦੁਕਾਨ, 3 ਮਰਲੇ ਥਾਂ ਹੈ।
ਇਹ ਤੁਹਾਡੇ ਪਿਤਾ ਜੀ ਦਾ ਥਾਂ ਸੀ?
ਇਹ ਸਾਡੇ ਪਿਤਾ ਜੀ ਨੇ ਮਾਤਾ ਜੀ ਦੇ ਨਾਂ ਕਰਾਇਆ।
ਮਾਤਾ ਜੀ ਨੇ, ਤੇ ਮਾਤਾ ਜੀ ਨੇ ਗਾਂਹ ਆਪਣੀਆਂ ਕੁੜੀਆਂ ਦੇ ਨਾਂ ਤੁਹਾਡੇ ਨਾਲ?
ਕੁੜੀਆਂ ਨਾਲ ਕਰਤਾ। ਕੁਛ ਨਹੀਂ ਹੈਗਾ।
ਅੱਛਾ, ਇਸੇ ਗੱਲ ਨੂੰ ਲੈ ਕੇ ਲੜਾਈ ਚੱਲ
ਹਾਂਜੀ, ਇਸੇ ਗੱਲ ਤੋਂ ਇਹ ਕਬਜ਼ਾ ਕਰਨ ਆਏ ਹੀ ਥਾਂ ਤੇ। ਅਸੀਂ ਮਾਨਯੋਗ ਅਦਾਲਤ ਚਲ ਗਏ, ਉਹਨਾਂ ਨੇ ਸਾਨੂੰ ਸਟੇ ਦਿੱਤਾ। ਅੱਜ 1.5 ਸਾਲ ਹੋ ਗਿਆ ਸਾਡਾ ਕੋਰਟ ਕੇਸ ਚੱਲ ਰਿਹਾ।
ਹੁਣ ਇੱਕ ਬੇਨਤੀ ਹੈ ਕਿ ਰਾਤ ਤੁਸੀਂ ਸ਼ਰਾਬ ਪੀ ਕੇ ਮਾਤਾ ਜੀ ਦੀ ਕੁੱਟਮਾਰ ਕੀਤੀ?
ਨਹੀਂ ਜੀ ਨਹੀਂ, ਇਹ ਇਲਜ਼ਾਮ ਝੂਠੇ, ਬਿਲਕੁਲ ਝੂਠੇ ਆ। ਵੇਖੋ, ਕੋਈ ਉਹਨਾਂ ਦੇ ਕੋਈ ਦਾਗ ਨਹੀਂ, ਕੁਛ ਨਹੀਂ, ਇਹ ਬਿਲਕੁਲ ਝੂਠ ਮਾਰਦੇ ਆ। ਸਾਡੇ ਕੋਲ ਇਹਨਾਂ ਦੀਆਂ ਰਿਕਾਰਡਿੰਗਾਂ ਹੈਗੀਆਂ। ਇਹ ਜਾਣ ਕੇ ਕੁੜੀਆਂ ਨੂੰ ਆਂਦੀਆਂ ਤੂੰ ਡਿੱਗ ਪਈ, ਅਸੀਂ ਇੱਥੇ ਥਾਣੇ ਦੀ ਕਾਰਵਾਈ ਕਰਾਵਾਂਗੇ।